ਗੱਦੀ ਕੀ ਫਤਿਹ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ ਐਮ ਐਲ ਏ ਹਲਕਾ ਇਨਾਲਾ ਤੁਸੀਂ ਸਾਰੇ ਪੰਜਾਬੀ ਦੁਨੀਆ ਭਰ ਵਿੱਚ ਵਸਦੇ ਪੰਜਾਬੀ ਜਿਹੜੇ ਆ ਇਸ ਵੇਲੇ ਤਰਨਤਾਰਨ ਚੋਣ ਨਤੀਜੇ ਜਿਹੜਾ ਸੜ ਰਿਓ ਤਬਦਨ ਤੋਂ ਸਾਡੀ ਪਾਰਟੀ ਆਮ ਆਦਿਪੀ ਪਾਰਟੀ ਦੇ ਉਮੀਦਵਾਰ ਸਰਦਾਰ ਹਬੀਸ਼ ਸਿੰਘ ਸੰਧੂ 10000 200 ਵੋਟ ਦੇ ਨਾਲ ਲੀਡ ਦੇ ਤੇ ਅਲੱਗ-ਬਾਗ ਸਾਡੀ ਜਿੱਤ ਜਿਹੜੀ ਆ ਉਹ ਪੱਕੀ ਆ ਅਤੇ ਮੈਂ ਆਪਣੇ ਪ੍ਰਿਆ ਮੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਨ੍ਹਾਂ ਦੀਆਂ ਵਿਕਾਸ ਦੀਆਂ ਨੀਤੀਆਂ ਤੇ ਲੋਕਾਂ ਨੇ ਮੋਹਰ ਲਾਈ ਆ ਸਾਢੇ 3 ਸਾਲ ਜਿਹੜਾ ਉਹਨਾਂ ਨੇ ਕੰਮ ਕੀਤਾ ਸੀ ਉਹਨਾਂ ਦੀਆਂ ਵਿਕਾਸ ਦੀਆਂ ਜਿਹੜੀਆਂ ਨੀਤੀਆਂ ਸੀਗੀਆਂ ਜਿਹੜੇ ਉਹਨਾਂ ਵਿਕਾਸ ਕੀਤੇ ਆ ਉਹਦੇ ਤੇ ਮੋਹਰ ਲਾਈ ਆ ਉਹਦੀ ਆਪਣੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਰਦੀਵਾਲ ਜੀ ਜਿਨ੍ਹਾਂ ਦੀਆਂ ਦੇਸ਼ ਪੱਖੀ ਤੇ ਪੰਜਾਬ ਪੱਖੀ ਨੀਤੀਆਂ ਤੇ ਮਾਝੇ ਦੇ ਲੋਕਾਂ ਨੇ ਮੋਹਰ ਲਾਈ ਆ ਮੈਂ ਉਹਨਾਂ ਨੂੰ ਵੀ ਵਧਾਈ ਦੇਣਾ ਮੈਂ ਆਪਣੇ ਪਧਾਰੀ ਪੰਜਾਬ ਦੇ ਮਨੀਸ਼ ਸ਼ੋਧਿਆ ਜੀ ਜਿਹੜੇ ਸਾਡੀ ਪਾਰਟੀ ਦੇ ਵੱਡੇ ਲੀਡਰ ਨੇ ਉਹਨਾਂ ਨੂੰ ਵਧਾਈ ਦਿੰਦਾ ਜਿਨ੍ਹਾਂ ਦੀ ਅਗਵਾਈ ਚ ਅਸੀਂ ਇਹ ਇਲੈਕਸ਼ਨ ਲੜੀ ਆ ਮੈਂ ਮਾਝੇ ਦੇ ਸਾਡੇ ਲੋਕਾਂ ਨੂੰ ਵਧਾਈ ਵੀ ਦਿੰਦਾ ਸਰਦਾਰ ਦੇ ਲੋਕਾਂ ਨੂੰ ਵਧਾਈ ਦਿੰਦਾ ਆਪਣੇ ਹਰਮਨ ਪਿਆਰੇ ਉਮੀਦਵਾਰ ਹਰਮੀਤ ਸਿੰਘ ਸੰਧੂ ਜੀ ਨੂੰ ਵਧਾਈ ਦਿੰਦਾ ਔਰ ਮੈਂ ਕਹਿਣਾ ਚਾਹੁੰਦਾ ਕਿ ਜੋ ਕੁਝ ਇਲੈਕਸ਼ਨ ਦੇ ਵਿੱਚ ਬਣਾਇਆ ਜਾ ਰਿਹਾ ਸੀਗਾ ਕਿ ਇਹ ਪੰਥਕ ਹਲਕਾ ਜੀ ਇੱਥੇ ਇਦਾਂ ਹੋਊਗਾ ਵੀ ਇਦਾਂ ਹੋਊਗਾ ਨਹੀਂ ਲੋਕਾਂ ਨੇ ਬਲਵੇ ਸਾਬਤ ਕਰਤਾ ਕੇ ਲੋਕਾਂ ਨੇ ਇੱਕ ਵਾਰ ਫੇਰ ਵਕਾਸ ਨੂੰ ਓਟਾਂ ਪਾਈਆਂ ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਵਕਾਸਪੱਖੀ ਨੀਤੀਆਂ ਤੇ ਮੋਹਰ ਲਾਈ ਆ ਉਹ ਚੀਜ਼ਾਂ ਭੁਲੇਖੇ ਸਾਰੇ ਦੂਰ ਕੀਤੇ ਆ ਔਰ ਮੈਂ ਇਸ ਗੱਲ ਤੋਂ ਬੜਾ ਖੁਸ਼ ਵੀ ਆ ਕਿ ਮਾਝੇ ਦੇ ਲੋਕਾਂ ਨੇ ਕਾਂਗਰਸ ਨੂੰ ਬਹੁਤ ਗੋਹ ਦਿੱਤਾ ਦਾ ਦੰਦ ਕਾਰਿਆ ਕਾਂਗਰਸ ਚੌਥੇ ਨੰਬਰ ਤੇ ਆ ਬੀਜੇਪੀ ਪੰਜਵੇਂ ਨੰਬਰ ਤੇ ਆ ਜਿਹੜੇ ਕਹਿੰਦੇ ਅਸੀਂ ਅਗਲੀ ਸਰਕਾਰ ਬਣਾਉਣੀ ਆ ਕਾਂਗਰਸ ਦੇ 6 ਭੁਲੇਖੀ ਮੁੱਖ ਮੰਤਰੀ ਉੱਥੇ ਤੋਂ ਦੇ ਫਿਰਦੇ ਸੀ ਜਿਹੜੇ ਕਹਿੰਦੇ ਆ ਅਸੀਂ ਮੁੱਖ ਮੰਤਰੀ ਅਸੀਂ ਮੁੱਖ ਮੰਤਰੀ ਆ ਉਹ ਤੰਬੀ ਵਾਲੇ ਬਚਾਦੇ ਬਾਜਵਾਜੀ ਸਭ ਰਗੜਦੇ ਲੋਕਾਂ ਨੇ ਰਾਜਾ ਬੜਿੰਗ ਜੀ ਨੇ ਜੋ ਹੰਕਾਰ ਸੀਗਾ ਉਹਨਾਂ ਦੀ ਧੌਣ ਦੇ ਵਿੱਚ ਜਿਹੜਾ ਕਿਲਾ ਸੀਗਾ ਜਿਹੜਾ ਉਹਨਾਂ ਨੇ ਸਾਡੇ ਗਰੀਬ ਲੋਕਾਂ ਦੇ ਪ੍ਰਤੀ ਦਲਤ ਦਲਤਾ ਦੇ ਵਿਰੋਧੀ ਸਰਦਾਰ ਬੂਟਾ ਸਿੰਘ ਜੀ ਦੇ ਵਿਰੋਧ ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ ਉਹਦਾ ਬਹੁਤ ਕਰਾਦਾ ਜਵਾਬ ਦਿੱਤਾ ਔਰ ਕਾਂਗਰਸੀਆਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਪੰਜਾਬ ਦੇ ਲੋਕ ਉਹਨੂੰ ਉਹ ਨਹੀਂਗੇ ਬਾਜੇ ਵਾਲੇ ਉਹ ਨਹੀਂ ਹੈ ਕਿ ਤੁਹਾਨੂੰ ਬਰਦਾਸ਼ਤ ਕਰ ਦੇਣਗੇ ਇੱਕ ਕਰਕੇ ਮਾਜੇ ਦੀ ਧਰਤੀ ਤੋਂ ਕਾਂਗਰਸ ਨੂੰ ਇੱਕ ਬਹੁਤ ਬੁਧੀ ਤਰ੍ਹਾਂ ਮਜਾ ਲਾ ਨੇ ਜਿਹੜਾ ਨਕਾਰ ਦਿੱਤਾ ਔਰ ਜਿਹੜੀ ਭਾਰਤੀ ਜਨਤਾ ਪਾਰਟੀ ਜਿਹੜੇ ਭੇਖ ਦੀਆਂ ਪਲਾਨਾਂ ਕਰੇ ਸੀਗੇ ਕਿ ਅਸੀਂ ਤਾਂ ਜੀ ਅੱਜ ਦੇ ਤਾਂ ਇਕੱਠ ਜੋੜ ਕਰਾਂਗੇ ਉਹਦੇ ਨਾਲ ਕਹਾਂਗੇ ਸਰਕਾਰ ਸਾਡੀ ਬਣੂਗੀ ਉਹਨਾਂ ਨੂੰ ਸਮਝ ਲੱਗ ਗਈ ਕਿ ਪੰਜਾਬੀ ਔਰ ਬਾਜੇ ਵਾਲੇ ਜਿਹੜੇ ਆ ਉਹ ਬੀਜੇਪੀ ਨੂੰ ਅਗਲੀ ਸਤਾਈ ਦੇ ਵਿੱਚ ਨੇੜੇ ਤੇਰੇ ਨਹੀਂ ਲੱਗਣ ਦੇਣਗੇ ਸੋ ਮੈਂ ਸਮਝਦਾ ਕਿ ਇਹ ਜਿਹੜੀ ਚੋਣ ਆ ਇਹ ਸਤਾਈ ਦਾ ਇੱਕ ਸੈਮੀਫਾਈਨਲ ਸੀਗਾ ਔਰ ਸਤਾਈ ਦੇ ਵਿੱਚ ਮੁੜ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ ਔਰ ਬਾਜੇ ਦੇ ਵਿੱਚੋਂ ਅਸੀਂ ਵੱਡੀ ਲੀਡ ਲਾਂਗੇ ਬਾਜੇ ਦੇ ਵਿੱਚੋਂ ਅਸੀਂ ਕਾਂਗਰਸ ਦਾ ਅਕਾਲੀ ਦਲ ਦਾ ਸਵਾਯਾ ਕਰਦੇ ਆਂਗੇ ਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਬੇਸ਼ੱਕ ਦੂਜੇ ਨੰਬਰ ਤੇ ਆ ਪਰ ਉਹਨਾਂ ਨੂੰ ਜਿਹੜੀਆਂ ਵੋਟਾਂ ਪਈਆਂ ਉਹਨਾਂ ਨੂੰ ਸੋਚ ਲੈਣਾ ਚਾਹੀਦਾ ਕਿ ਵੋਟਾਂ ਉਹਨਾਂ ਨੂੰ ਕਿੱਦਾਂ ਪੈ ਗਈਆਂ ਇਹ ਵੋਟਾਂ ਕੋ ਅਕਾਲੀ ਦਲ ਨੂੰ ਨਹੀਂ ਪਈਆਂ ਉਹ ਜਿਹੜਾ ਜਿਹੜਾ ਉਮੀਦਵਾਰ ਦਾ ਹੈ ਪਛੋਕਰ ਉਹਨਾਂ ਦੇ ਜਿਹੜੇ ਜਵਾਈ ਸਾਹਿਬ ਜਿਨ੍ਹਾਂ ਦਾ ਉੱਥੇ ਅਸਰ ਸੀਗਾ ਜਿਨ੍ਹਾਂ ਦੀ ਦੈਸ਼ਤ ਸੀਗੀ ਉਹ ਦੈਸ਼ ਤੇ ਕਰਕੇ ਉਹਨਾਂ ਨੇ 40 ਪਿੰਡਾਂ ਦੇ ਵਿੱਚੋਂ ਉਹਨਾਂ ਨੂੰ ਵੋਟਾਂ ਪਈਆਂ ਜਿੱਥੇ ਉਹਨਾਂ ਦੇ ਸਰਪੰਚ ਬਣਾਏ ਸੀਗੇ ਜਿਹੜੇ ਗੈਂਗਸਟਰ ਨੇ ਸਰਪੰਚ ਬਣਾਏ ਸੀਗੇ ਉਹ 40 ਪਿੰਡਾਂ ਦੇ ਲੋਕਾਂ ਨੇ ਵੋਟਾਂ ਪਾਈਆਂ ਕਾਲੀ ਦਲ ਨੂੰ ਪਰਪਲੇਖੇ ਜਿੰਨੀ ਦਾ ਨਾ ਚਾਹੀਦਾ ਕਿ ਪਤਾ ਨਹੀਂ ਕਿੰਨਾ ਸਾਨੂੰ ਰਿਸਪਾਂਸ ਮਿਲ ਗਿਆ ਕੋਈ ਇਦਾਂ ਦਾ ਰਿਸਪਾਂਸ ਨਹੀਂ ਆ ਸੋ ਮੈਂ ਸਮਝਦਾ ਕਿ ਇਹ ਬਹੁਤ ਵਧੀਆ ਸਾਕਤ ਨਤੀਜਾ ਜਿਹੜਾ ਉਹ ਮਾਝੇ ਦੇ ਲੋਕਾਂ ਨੇ ਦਿੱਤਾ ਔਰ 27 ਦੀ ਜਿੱਤ ਦਾ ਬਾਜੇ ਦੇ ਲੋਕਾਂ ਨੂੰ ਜਿਹੜਾ ਮੋੜ ਬਣਤਾ ਮੈਂ ਫਿਰ ਇੱਕ ਵਾਰ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅਰਵਿੰਦ ਕੇਜੀਵਾਲ ਜੀ ਮਨੀਸ਼ ਸੁਸੋਧਿਆ ਜੀ ਪਾਰਟੀ ਦੀ ਸਮੁੱਚੀ ਟੀਮ ਜਿਹੜੀ ਉੱਥੇ ਕੰਮ ਕਰ ਰਹੀ ਸੀਗੀ ਜਿਹੜੀ ਸਾਰੇ ਸਾਡੇ ਅੱਗੇ ਐਮਐਲਏ ਸਾਹਿਬਾਨ ਕਈ ਐਮਐਲਏ ਸਾਹਿਬਾਨਾਂ ਨੇ ਡਿਊਟੀ ਕੀਤੀ ਕਈ ਮੰਤਰੀ ਸਾਹਿਬਾਨਾਂ ਨੇ ਡਿਊਟੀ ਕੀਤੀ ਮੈਂ ਸਭ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਮੈਂ ਸਮਝਦਾ ਕਿ ਇਹ ਜਿੱਤ ਆਮ ਆਦਮੀ ਪਾਰਟੀ ਦੀ ਜਿੱਤ ਹੈ ਝਾੜੂ ਦੀ ਜਿੱਤ ਹੈ ਜਿਹੜੇ ਐਵੇਂ ਤੀਜੇ ਚੌਥੇ ਦਿਨ ਸੋਸ਼ਲ ਮੀਡੀਆ ਦੇ ਸਵੇਰੇ ਸਵੇਰ ਚਾਹ ਦਾ ਕੱਪ ਲੈ ਕੇ ਬਹਿ ਜਾਂਦੇ ਆ ਕਿ ਆ ਹੋ ਗਿਆ ਜਿੱਤ ਝਾੜੂ ਦਾ ਥਿਲਾ ਹੋ ਗਿਆ ਇਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ 27 ਦੇ ਵਿੱਚ ਵੀ ਝਾੜੂ ਦੀ ਸਰਕਾਰ ਆਊਗੀ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ ਲੋਕ ਸਰਦਾਰ ਭਗਵਾਨ ਸੇਵਾ ਮਾਨ ਜੀ ਦੀਆਂ ਵਕਾਸ ਪੱਕੀ ਨੀਤੀਆਂ ਤੋਂ ਜਿਹੜਾ ਪੂਰੇ ਖੁਸ਼ ਨੇ ਸੋ ਮੈਂ ਮਜੈਲੋ ਤੁਹਾਡਾ ਧੰਨਵਾਦ ਕਰਦਾ ਇਸ ਤਰ੍ਹਾਂ ਦਾ ਕਾਇਮ ਰੱਖੋ 27 ਚ ਆਪਾਂ ਇਸ ਕਾਗਜ਼ ਨੂੰ ਇੱਥੇ ਦੇ ਚੌਥੇ ਨੰਬਰ ਤੇ ਆਏ ਜਿਹੜੋ 27 ਚਾਏ ਇਹਨਾਂ ਨੂੰ 6ਵੇਂ 6ਵੇਂ ਨੰਬਰ ਤੇ ਲਿਆਉਣਾ ਆਪਾਂ 7ਵੇਂ 7ਵੇਂ ਨੰਬਰ ਤੇ ਇਹਨਾਂ ਦਾ ਹੰਕਾਰ ਤੋੜਨਾ ਜਿਹੜਾ ਪ੍ਰਤਾਪ ਬਾਜਵਾ ਤੇ ਆ ਜਿਹੜਾ ਰਾਜੇ ਬੜਿੰਗਤ ਗਿਆ ਆ ਜਿਹੜੇ ਸੁੱਖੀ ਹੰਦਾਵਾ ਜਿੱਤੇ ਫਿਰਦੇ ਆ ਇਹਨਾਂ ਦਾ ਹੰਕਾਰ ਤੋੜਨਾ ਆਪਾਂ ਤੁਸੀਂ ਦੇਖੋ ਕੀ ਬਣਦਾ ਜਿੱਦਾਂ ਡੇਲਾ ਬਾਬਾ ਨਾਨਕ ਤੋੜਿਆ ਜਿੱਦਾਂ ਹੁਣ ਤੋੜਿਆ ਤਰਤਾਰ ਇਦਾਂ ਹੀ 27 ਦੀ ਲੈਕਚਰ ਚ ਇਹਨਾਂ ਦਾ ਹੰਕਾਰ ਤੋੜਾਂਗੇ ਇਹਨਾਂ ਦੇ ਹਲਕਿਆਂ ਚ ਜਾ ਕੇ ਤੋੜਾਂਗੇ ਆਰਾਮ ਆਦਮੀ ਪਾਰਟੀ ਮਾਝੇ ਦੇ ਵਿੱਚ ਬਹੁਤ ਵੱਡੀ ਲੀਡ ਨਾਲ ਜਿੱਤੂਗੀ ਤੋ ਮੈਂ ਸਭ ਨੂੰ ਆਪਣੇ ਬਤਕਰ ਨੂੰ ਮਾਝ ਦੇ ਸਾਦੇ ਬਤਕਰ ਨੂੰ ਜਿਹੜਾ ਬਹੁਤ-ਬਹੁਤ ਵਧਾਈਆਂ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ